ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਰਿਹਾਈ ਦੀ ਖੁਸ਼ੀ ਵਿੱਚ ਪਿੰਡ ਮੱਖੀ ਕਲਾਂ ਵਿਖੇ ਪਰਮਜੀਤ ਸਿੰਘ ਸ਼ਾਹ ਤੇ ਗੁਰਦੇਵ ਸਿੰਘ ਸ਼ਾਹ ਪਰਿਵਾਰ ਵੱਲੋਂ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਰਵਿੰਦ ਕੇਜਰੀਵਾਲ ਇੱਕ ਸੱਚੇ ਸੁੱਚੇ ਅਤੇ ਇੱਕ ਇਮਾਨਦਾਰ ਆਦਮੀ ਹਨ, ਪਰ ਨਰਿੰਦਰ ਮੋਦੀ ਨੂੰ ਇਹ ਗੱਲਾਂ ਰਾਸ ਨਹੀਂ ਆਉਂਦੀਆਂ, ਪਰ ਝੂਠੇ ਕੇਸ ਬਣਾ ਰਿਹਾ ਹੈ। ਪਰ ਹੁਣ ਦਿੱਲੀ ਦਾ ਬੱਬਰ ਸ਼ੇਰ ਅਰਵਿੰਦ ਕੇਜਰੀਵਾਲ ਬਾਹਰ ਆ ਗਿਆ ਹੈ। ਬਾਹਰ ਆਉਣ ਦੇ ਨਾਲ ਵਿਰੋਧੀ ਲੀਡਰਾਂ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ ਹਨ। ਦਿੱਲੀ ਵਿੱਚ ਆਮ ਪਾਰਟੀ ਵੱਡੀ ਲੀਡ ਨਾਲ ਚੋਣਾਂ ਜਿੱਤ ਪ੍ਰਾਪਤ ਕਰਕੇ ਇਤਿਹਾਸ ਸਿਰਜੇਗੀ। ਆਓ ਗੱਲ ਕਰਦੇ ਹਾਂ ਪਿੰਡ ਵਾਸੀਆਂ ਨਾਲ।
ਇਹ ਕੇਸਰੀਵਾਲ, ਸ਼੍ਰੀ ਕੇਸਰੀਵਾਲ ਦੀ ਰਿਹਾਈ ਦੇ ਸੰਬੰਧ ਵਿੱਚ ਮੀਟਿੰਗ ਕੀਤੀ ਗਈ।
ਅੱਛਾ, ਉਹਨਾਂ ਦੇ ਹੁਣ ਜਿਹੜਾ ਇਲੈਕਸ਼ਨ ਦਾ ਦੌਰ ਚੱਲ ਰਿਹਾ, ਉਹਦੇ ਸੰਬੰਧ ਕੀ ਵਿਚਾਰਾਂ ਅਗਾੜੀ ਤੁਹਾਡੇ ਹੁਣ ਦਿੱਲੀ ਦੇ ਜਿਹੜੇ ਆ?
ਅਸੀਂ ਪੂਰੀ ਪੂਰੀ ਹਮਾਇਤ ਕਰਾਂਗੇ ਅਤੇ ਉਹਨੂੰ ਸਾਰੇ ਪਿੰਡ ਨੂੰ ਆ ਕੇ ਤੇ ਵੋਟਾਂ ਪਾਵਾਂਗੇ।
ਤਨਦੇਹੀ ਨਾਲ ਪੂਰਾ ਜ਼ੋਰ ਲਾਵਾਂਗੇ। ਵੇਖੋ ਜੀ, ਕਿੰਨਾ ਜੋਸ਼ ਹੈ ਨਾ ਕਿ ਜਨਤਾ।
ਆਮ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਜੀ, ਮਿਨਿਸਟਰ ਪੰਜਾਬ ਜਿੰਦਾਬਾਦ, ਜਿੰਦਾਬਾਦ।